ਸਮਾਂ ਬਦਲ ਗਿਆ ਬਾਈ। ਪਹਿਲਾਂ ਨਿਆਣਿਆਂ ਨੂੰ, ਛੋਟੇ ਬੱਚਿਆਂ ਨੂੰ ਮਾਵਾਂ ਉਂਗਲੀ ਨਾਲ ਹੀ ਚਟਾ ਚਟਾ ਕੇ ਰਜਾ ਦਿੰਦੀਆਂ ਸੀ। ਉਦੋਂ ਬਾਅਦ ਜੇ ਲੋੜ ਪੈਂਦੀ ਸੀ ਤਾਂ ਸਟੀਲ ਦਾ ਚਮਚਾ ਅਤੇ ਕੌਲੀ, ਉਹਦੇ ਨਾਲ ਖੁਆ ਪਿਆ ਦਿੰਦੀਆਂ ਸੀ ਅਤੇ ਬਾਕੀ ਜਵਾਕ ਆਪ ਹੀ ਹੱਥ ਮਾਰ ਮਾਰ ਕੇ, ਸਾਰਾ ਹੱਥ ਮੂੰਹ 'ਚ ਪਾ ਕੇ, ਮੂੰਹ ਲਬੇੜ ਕੇ ਅਤੇ ਚਾਂਭੜਾ ਮਾਰਦੇ ਖਾਂਦੇ ਪੀਂਦੇ ਸੀ। ਹੁਣ ਸਮਾਂ ਬਦਲ ਗਿਆ, ਸਮੇਂ ਦੇ ਨਾਲ ਤਕਨੀਕਾਂ ਬਦਲ ਗਈਆਂ। ਤਕਨੀਕਾਂ ਦੇ ਨਾਲ ਇਸ ਗੱਲ ਦੀ ਵੀ ਜਾਗਰੂਕਤਾ ਆ ਗਈ ਕਿ ਬੱਚਿਆਂ ਨੂੰ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਤਕਲੀਫ ਨਾ ਹੋਵੇ। ਤਾਂ ਇਹ ਭਾਂਡੇ ਸਿਲੀਕੋਨ ਦੇ ਮਟੀਰੀਅਲ ਦੇ ਇਹ ਭਾਂਡੇ ਨੇ, ਖਾਸ ਤੌਰ 'ਤੇ ਬੱਚਿਆਂ ਲਈ ਬਣਦੇ ਆ। ਇਹ ਬਿਲਕੁਲ ਨਰਮ ਆ ਕੱਪ ਆ, ਬਿਲਕੁਲ ਨਰਮ। ਇਹਦਾ ਕਿਨਾਰਾ ਜਿਹੜਾ ਜਿਵੇਂ ਬੱਚੇ ਨੇ ਮੂੰਹ 'ਚ ਪਾਉਣਾ, ਜਾਂ ਆਹ ਪਾਈਪ ਆ, ਇਹਨੂੰ ਮੂੰਹ 'ਚ ਪਾ ਕੇ ਚੱਬਣਾ, ਦੁੱਧ ਪੀਣਾ ਜਾਂ ਹੋਰ ਕੋਈ ਵੀ ਇਹਦੇ 'ਚ ਤਰਲ ਪਦਾਰਥ ਪਾ ਕੇ ਪੀਣਾ, ਤਾਂ ਉਹਦਾ ਇਹ ਆ ਇਸ ਤਰ੍ਹਾਂ ਦੇ ਭਾਂਡਿਆਂ ਦਾ ਮਕਸਦ ਵੀ ਉਹਦੇ ਕੋਈ ਸੱਟ ਫੇਟ ਨਾ ਲੱਗੇ। ਜੇ ਉਹ ਖਾਂਦਾ ਖਾਂਦਾ, ਜਿਵੇਂ ਬੱਚੇ ਆਮ ਤੌਰ 'ਤੇ ਹੁੰਦੇ ਆ, ਭਾਂਡੇ ਦੇ ਉੱਤੇ ਡਿੱਗ ਪੈਂਦੇ ਆ, ਤਾਂ ਉਹ ਤਿੱਖਾ ਭਾਂਡਾ ਉਹਨਾਂ ਦੇ ਵੱਜਦਾ, ਸੱਟ ਵੱਜਦੀ ਹੈ। ਇਹ ਜਿਹੜੀਆਂ ਬਚਪਨ ਦੀਆਂ ਸੱਟਾਂ ਹੁੰਦੀਆਂ, ਇਹ ਦਿਖਦੀਆਂ ਤਾਂ ਬਹੁਤੀਆਂ ਨਹੀਂ, ਪਰ ਆਮ ਤੌਰ 'ਤੇ ਬੱਚੇ ਜਿਹੜੇ ਛੋਟੇ ਹੁੰਦੇ ਉਹ ਸਿਰ ਪਰਨੇ ਡਿੱਗਦੇ ਆ, ਰੁੜ੍ਹਦੇ ਹੋਏ ਜਾਂ ਜਦੋਂ ਤੁਰਨਾ ਸਿੱਖਦੇ ਆ। ਤਾਂ ਜਦੋਂ ਸਿਰ ਪਰਨੇ ਡਿੱਗਦੇ ਆ ਤਾਂ ਸਿਰ 'ਤੇ ਜਿਹੜੀ ਸੱਟ ਵੱਜਦੀ ਆ, ਬਹੁਤ ਜ਼ਿਆਦਾ ਗੰਭੀਰ ਹੁੰਦੀ ਹੈ। ਔਰ ਕਿਉਂਕਿ ਬਚਪਨ ਦੇ ਵਿੱਚ ਬੱਚੇ ਦਾ ਤਾਂ ਪਤਾ ਨਹੀਂ ਲੱਗਦਾ, ਉਹਦੇ ਬੋਲਣ ਦਾ, ਸੋਚਣ ਦਾ, ਹੋਰ ਨਿਗਾਹ ਦਾ ਹਿਸਾਬ ਕਿਤਾਬ। ਉਹ ਜਿਵੇਂ ਜਿਵੇਂ ਵੱਡਾ ਹੁੰਦਾ ਪਤਾ ਲੱਗਦਾ, ਫਿਰ ਜਦੋਂ ਪਤਾ ਲੱਗਦਾ ਉਦੋਂ ਫਿਰ ਪਛਤਾਉਣ ਤੋਂ ਸਿਵਾਏ ਕੋਈ ਹੱਥ ਨਹੀਂ ਪੈਂਦਾ। ਸੋ ਇਸ ਤਰ੍ਹਾਂ ਹੁਣ ਜਿਹੜੇ ਸਿਲੀਕੋਨ ਦੇ ਭਾਂਡੇ ਆਏ ਆ, ਆਹ ਜਿਹੜੀ ਪਲੇਟ ਆ, ਇਹਦੇ ਥੱਲੇ ਇੱਕ ਆਹ ਹੋਰ ਪਲੇਟ ਲੱਗੀ ਹੋਈ ਆ ਜਿਹੜੀ ਚਿਪਕ ਜਾਂਦੀ ਆ। ਆਹ ਹੁਣ ਚਿਪਕ ਗਈ, ਇਹ ਦੇਖੋ, ਇਹਨੇ ਟਰੇ ਨੂੰ ਨਾਲ ਹੀ ਚੱਕ ਲਿਆ। ਇਹ ਚਿਪਕਣ ਦਾ ਮਤਲਬ ਇਹ ਆ ਵੀ ਜਦੋਂ ਬੱਚਾ ਖਾਊਗਾ ਤਾਂ ਇਹ ਪਲੇਟ ਜਿਹੜੀ ਗਾਂਹ ਨਹੀਂ ਰੁੜੂਗੀ। ਫਰਸ਼ 'ਤੇ ਬੈਠਾ, ਜਦੋਂ ਟੇਬਲ 'ਤੇ ਬੈਠਾ ਖਾਊਗਾ, ਇਹ ਪਲੇਟ ਗਾਂਹ ਨਹੀਂ ਰੁੜੂਗੀ। ਔਰ ਸੈਕਿੰਡ, ਜੇ ਉਹ ਖਾਂਦਾ ਖਾਂਦਾ ਇਹਦੇ 'ਤੇ ਹੱਥ ਮਾਰੂਗਾ, ਮੂੰਹ ਮਾਰੂਗਾ, ਤਾਂ ਉਹਦੇ ਕੋਈ ਸੱਟ ਨਹੀਂ ਲੱਗੂਗੀ। ਫਿਰ ਆਹ ਕਾਂਟਾ, ਇਹ ਵੀ ਪਲਾਸਟਿਕ ਦਾ ਫਲੈਕਸੀਬਲ ਆ, ਕੋਈ ਤਿੱਖਾ ਨਹੀਂ। ਔਰ ਬੱਚਾ ਖਾਣ ਵਾਲੀ ਚੀਜ਼ ਨੂੰ ਛੱਡ ਕੇ ਭਾਵੇਂ ਇਹਨੂੰ ਵੀ ਚੱਬੀ ਜਾਵੇ ਤਾਂ ਵੀ ਕੋਈ ਉਹਦੇ 'ਤੇ ਫਰਕ ਨਹੀਂ ਪੈਂਦਾ। ਆਹ ਚਮਚਾ ਵੀ ਇਸੇ ਤਰ੍ਹਾਂ। ਆਹ ਜਿਹੜਾ ਅੱਗੇ ਕੱਪੜੇ ਦਾ ਬੱਚੇ ਦੇ ਬੰਨ੍ਹ ਦਿੰਦੇ ਸੀ ਗਲ ਦੇ ਵਿੱਚ ਵੀ ਕੱਪੜੇ ਨਾ ਮੈਲੇ ਹੋਣ ਅਤੇ ਉਹਦੇ ਗਲੇ ਨੂੰ ਅਤੇ ਢਿੱਡ ਨੂੰ ਨਾ ਲੱਗੇ, ਇਹ ਵੀ ਬੜਾ ਫਲੈਕਸੀਬਲ ਅਤੇ ਇਹ ਸਿਲੀਕੋਨ ਦਾ ਹੀ ਹੈ। ਸੋ ਇਹ ਸਾਰੇ ਜਿਹੜੇ ਅੱਜ ਕੱਲ੍ਹ ਦੇ ਨਵੇਂ ਯੁੱਗ ਦੇ ਭਾਂਡੇ ਆ, ਹਜੇ ਸਾਡੇ ਪੰਜਾਬ ਦੇ ਵਿੱਚ ਬਹੁਤੇ ਪ੍ਰਚਲਿਤ ਨਹੀਂ ਹੋਏ ਗੇ ਅਤੇ ਪਰ ਕੈਨੇਡਾ ਵਰਗੇ, ਅਮੈਰੀਕਾ, USA, ਉੱਧਰ ਵਿਕਸਿਤ ਮੁਲਕਾਂ ਦੇ ਵਿੱਚ ਇਹੀ ਭਾਂਡੇ ਬੱਚਿਆਂ ਲਈ ਵਰਤੇ ਜਾਂਦੇ ਆ। ਜਦੋਂ ਡਾਕਟਰ ਘਰੇ ਵਿਜ਼ਿਟ ਕਰਦੇ ਆ, ਬੱਚੇ ਨੂੰ ਖਾਣ ਪੀਣ ਵਾਸਤੇ ਉਹਨਾਂ ਨੇ ਸਲਾਹ ਦੇਣੀ ਹੁੰਦੀ ਆ, ਤਾਂ ਸਭ ਤੋਂ ਪਹਿਲਾਂ ਉਹ ਇਹ ਭਾਂਡੇ ਮੰਗਵਾਉਂਦੇ ਆ। ਭਾਂਡੇ ਮੰਗਵਾ ਕੇ ਫਿਰ ਉਹ ਦੱਸਦੇ ਆ ਵੀ ਇਹਦੇ ਵਿੱਚ ਬੱਚਿਆਂ ਲਈ ਤੁਸੀਂ ਕੋਈ ਜਿਹੜਾ ਦਾਲ ਦਾ ਪਾਣੀ ਜਾਂ ਕੋਈ ਫਰੂਟ ਮੈਸ਼ ਕਰਕੇ ਉਹ ਕਿਵੇਂ ਖਵਾਉਣਾ। ਆਹ ਪਲੇਟ ਦੇ ਵਿੱਚ ਨਿੱਕੇ ਨਿੱਕੇ ਬਣੇ। ਇੱਕ ਇਹਦਾ ਇਹ ਵੀ ਆ ਵੀ ਬੱਚੇ ਇੰਡੀਪੈਂਡੈਂਟ ਉਹ ਆਪਣਾ ਖਾਣਾ ਸਿੱਖ ਜਾਣ। ਆਪਣੇ ਕਲਚਰ ਦੇ ਵਿੱਚ ਤਾਂ ਬੱਚਿਆਂ ਨੂੰ, ਵੱਡੀ ਉਮਰ ਦੇ ਬੱਚੇ ਜਦੋਂ ਸਕੂਲ ਵੀ ਜਾਣ ਲੱਗ ਜਾਂਦੇ ਨਾ, ਹੁਣ ਤਾਂ ਨਰਸਰੀ, KG, LKG ਕਹਿ ਦਿੰਦੇ ਆ, ਪਹਿਲਾਂ ਕੱਚੀ ਪੱਕੀ ਕਹਿੰਦੇ ਸੀ, ਤਾਂ ਉਦੋਂ ਵੀ ਖਾਣ ਦਾ ਕੰਮ ਮਾਵਾਂ ਹੀ ਕਰਦੀਆਂ ਸੀ। ਮਾਵਾਂ, ਦਾਦੀਆਂ, ਉਹੀ ਬੱਚਿਆਂ ਨੂੰ ਚੂਰੀ ਕੁੱਟ-ਕੁੱਟ ਕੇ, ਜਵਾਕ ਪਰੇ ਨੂੰ ਝਾਕੀ ਜਾਂਦਾ, ਕਿਤੇ ਲੱਤਾਂ ਮਾਰੀ ਜਾਂਦਾ ਅਤੇ ਉਹ ਮਾਵਾਂ ਮੂੰਹ 'ਚ ਪਾਈ ਜਾਂਦੀਆਂ ਅਤੇ ਉਹ ਲੰਘਾਈ ਜਾਂਦਾ। ਮਤਲਬ ਬੱਚੇ ਨੂੰ ਖੁਦ ਖਾਣ ਦਾ ਤਾਂ ਬੜੀ ਬਾਅਦ ਦੇਰ ਦੇ ਪਤਾ ਲੱਗਦਾ, ਜਦੋਂ ਉਹ ਕਾਫੀ ਵੱਡਾ ਹੋ ਜਾਂਦਾ ਅਤੇ ਸਕੂਲ 'ਚ ਟਿਫਨ ਲੈ ਕੇ ਜਾਂਦਾ ਅਤੇ ਫਿਰ ਉੱਥੇ ਉਹਨੂੰ ਆਪ ਖਾਣਾ ਪੈਂਦਾ। ਸੋ ਇਸ ਤਰ੍ਹਾਂ ਦਾ ਅੱਜ ਇਹ ਆਪਾਂ ਦੇਖਿਆ ਕਲਚਰ ਕਿ ਇਹ ਭਾਂਡੇ ਜਿਹੜੇ ਆ ਬੱਚਿਆਂ ਵਾਸਤੇ ਵਿਸ਼ੇਸ਼ ਤੌਰ 'ਤੇ ਤਿਆਰ ਕੀਤੇ ਹੋਏ ਨੇ ਔਰ ਮੈਨੂੰ ਲੱਗਦਾ ਕਿ ਇਹ ਭਾਵੇਂ ਕੁਛ ਮਹਿੰਗੇ ਵੀ ਪੈ ਜਾਂਦੇ ਆ, ਪਰ ਕੁੱਲ ਮਿਲਾ ਕੇ ਇਹ ਬੱਚੇ ਲਈ ਚੰਗੇ ਨੇ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ।